ਮਾਂ ਤੇ ਸੱਸ 'ਚ ਕੋਈ ਫਰਕ ਨਹੀਂ ਜੇ। ਰੋਂਦੇ ਹੋਏ ਸੰਸਾਰ ਤੇ ਆਈ ਮਾਂ ਨੇ ਗੋਦੀ 'ਚ ਬਿਠਾਇਆ ਤੇ ਰੋਂਦੇ ਹੋਏ ਪਤੀ ਘਰ ਗਈ, ਉਸ ਸੱਸ ਨੇ ਹੀ ਗਲ ਨਾਲ ਲਾਇਆ। ਮਾਂ ਨੇ ਜਨਮ ਦਿੱਤਾ, ਸੱਸ ਨੇ ਜੀਵਨ ਸਾਥੀ ਦਿੱਤਾ। ਮਾਂ ਨੇ ਚੱਲਣਾ ਬੈਠਣਾ ਸਿਖਾਇਆ ਤੇ ਸੱਸ ਨੇ ਸਮਾਜ 'ਚ ਉੱਠਣਾ ਬੈਠਣਾ ਸਿਖਾਇਆ। ਮਾਂ ਦੇ ਘਰ ਦੇ ਕੰਮ ਸਿਖਾਏ ਤੇ ਸੱਸ ਨੇ ਘਰ ਚਲਾਉਣਾ ਸਿਖਾਇਆ। ਮਾਂ ਨੇ ਕੋਮਲ ਕਲੀ ਦੀ ਤਰ੍ਹਾਂ ਸੰਭਾਲਿਆ, ਸੱਸ ਨੇ ਦੁੱਖ 'ਚ ਜਿਉਣਾ ਸਿਖਾਇਆ। ਮਾਂ ਈਸ਼ਵਰ ਦੇ ਸਮਾਨ ਜੇ ਤੇ ਸੱਸ ਗੁਰੂ ਦੇ ਸਮਾਨ ਜੇ। ਗੱਲ ਸੱਚੀ ਆ, ਪਰ ਕਿਸੇ ਨੂੰ ਕੌੜੀ ਲੱਗੇਗੀ। ਇਨਸਾਨ ਗੈਰਾਂ ਤੋਂ ਮਿਲੀ ਇੱਜ਼ਤ ਤੇ ਆਪਣਿਆਂ ਤੋਂ ਮਿਲੀ ਬੇਇੱਜ਼ਤੀ ਕਦੇ ਨਹੀਂ ਜੇ ਭੁੱਲਦਾ।
ਰਿਸ਼ਤੇ ਵਿਸ਼ਵਾਸ ਨਾਲ ਬਣਦੇ ਨੇ। ਰੰਗ, ਨਸਲ, ਚਾਲ ਵੇਖ ਕੇ ਤਾਂ ਜਾਨਵਰ ਖਰੀਦੇ ਜਾਂਦੇ ਨੇ।
ਇੱਜ਼ਤ ਤੇ ਕੋਈ ਡਿਸਕਾਊਂਟ ਨਹੀਂ ਹੁੰਦਾ। ਜਦੋਂ ਮਿਲਦੀ ਹੈ ਸਾਰੀ ਮਿਲਦੀ ਹੈ ਤੇ ਜਦੋਂ ਜਾਂਦੀ ਹੈ ਸਾਰੀ ਜਾਂਦੀ ਹੈ।
ਕਈ ਲੋਕ ਇਹੋ ਜਿਹੇ ਹੁੰਦੇ ਹਨ ਜਿਹੜੇ ਦੂਜਿਆਂ ਦੇ ਘਰਾਂ ਵਿੱਚ ਕਲੇਸ਼ ਪਾ ਕੇ ਬਹੁਤ ਖੁਸ਼ੀ ਹੁੰਦੀ ਹੈ, ਪਰ ਉਹ ਇਹ ਨਹੀਂ ਜਾਣਦੇ ਕਿ ਰੱਬ ਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ।
ਇੱਕ ਗੱਲ ਯਾਦ ਰੱਖੋ, ਉੱਜੜ ਉਹ ਵੀ ਜਾਂਦੇ ਜੇ ਜਿਹੜੇ ਕਿਸੇ ਨੂੰ ਵਸਦਾ ਨਹੀਂ ਵੇਖਦੇ।